ਭੈਣ ਜੀ, ਕੀ ਨਾਂ ਤੁਹਾਡਾ?
ਸਤਿੰਦਰ ਕੌਰ।
ਕਿੱਥੋਂ ਦੇ ਰਹਿਣ ਵਾਲੇ ਜੀ?
ਆ ਵੇਖੋ ਗੁਆਂਢ, ਮੈਂ ਚਾਚੀ ਲੱਗਦੀ ਇਹਦੀ।
ਤੇ ਭੈਣ ਜੀ, ਇਹਨਾਂ ਦੇ ਛੋਟੇ ਬ੍ਰਦਰ ਨੇ ਐਲੀਗੇਸ਼ਨ ਔਰ ਇਹਨਾਂ ਦੀ ਮਾਤਾ ਨੇ ਐਲੀਗੇਸ਼ਨ ਲਾਏ ਆ ਕਿ ਮੈਨੂੰ ਮੇਰਾ ਪੁੱਤ ਜਿਹੜਾ ਉਹ ਸਾਂਭਦਾ ਨਹੀਂ ਸੀ ਔਰ ਮੈਨੂੰ ਧੱਕੇ ਮਾਰ ਕੇ ਘਰੋਂ ਕੱਢਿਆ।
ਬਿਲਕੁਲ ਗਲਤ ਹੈ।
ਕੀ ਤੁਸੀਂ ਆਂਢ ਗੁਆਂਢ ਰਹਿੰਦੇ, ਕੋਈ ਇਹੋ ਜਿਹੀ ਗੱਲਬਾਤ ਵੇਖੀ?
ਨਹੀਂ ਹੋਈ ਜੀ। ਆ ਵੇਖੋ, ਆਹ ਇਹਨਾਂ ਦੇ ਗਵਾਂਢ ਆ ਘਰ ਨੇ, ਉਹ ਨਿਕਲਦੀ ਇਹਨਾਂ ਨੇ ਨਾ ਵੇਖੀ ਹਨਾ। ਇਹਦੀ ਆਵਾਜ਼ ਇੰਨੀ ਉੱਚੀ ਆ, ਉਹ ਤੇ ਜਰਾ ਕੁ ਬੋਲੇ ਤੇ ਇੰਨੀ ਆਵਾਜ਼, ਜਦੋਂ ਕੁੱਟਿਆ ਤੇ ਸਾਨੂੰ ਆਵਾਜ਼ ਨਾ ਆਈ ਉਹਦੀ।
ਤੇ ਤੁਹਾਡਾ ਕੀ ਕਹਿਣ ਦਾ ਮਤਲਬ ਵੀ ਉਹ ਜਿਹੜੇ ਐਲੀਗੇਸ਼ਨ ਨੇ ਉਹ ਝੂਠੇ ਨੇ?
ਉਹ ਝੂਠੇ ਆ, ਝੂਠੇ ਆ।
ਮਤਲਬ ਕਿਉਂ ਫਿਰ ਉਹਨਾਂ ਨੇ ਮਤਲਬ ਕਿਉਂ ਇਹ ਕੀਤਾ ਹੈ?
ਉਹ ਉਹਨਾਂ ਨੇ ਆਪਣੇ ਬੱਚੇ ਦੇ ਮਗਰ ਲੱਗ ਕੇ ਕੀਤਾ। ਉਹ ਅਸਲ 'ਚ ਇਹਨਾਂ ਦਾ ਭਰਾ ਜਿਹੜਾ ਨਾ ਉਹਦਾ, ਭੈਣ ਜੀ ਦਾ, ਉਹਨੇ ਸਾਰਾ ਕੁਝ ਕੀਤਾ। ਸਾਨੂੰ ਤੇ ਇਸੇ ਗੱਲ ਦਾ ਦੁੱਖ ਆ ਵੀ ਉਹ ਇੱਜ਼ਤਦਾਰ ਬੰਦਾ ਸੀ ਤੇ ਉਹਦੀ ਪੱਗ ਰੋਲਦੀ ਫਿਰਦੀ, ਸਾਨੂੰ ਇਹੀ ਦੁੱਖ ਆ। ਉਹਨੇ ਸਾਰੇ ਟੌਰ ਨਾਲ ਰਹਿੰਦਾ ਸੀ, ਆਪਣੀ ਇੱਜ਼ਤ ਹੀ ਉਹਦੀ ਸਾਰੀ ਬਣੀ ਤੇ ਹੁਣ ਮਰੇ ਦੀ ਪੱਗ ਰੋਲਦੀ ਫਿਰਦੀ, ਉਹ ਬਹੁਤ ਗਲਤ ਕੀਤਾ।
ਜੀ, ਕੀ ਨਾਮ ਜੀ ਤੁਹਾਡਾ?
ਸੁਖਵਿੰਦਰ ਕੌਰ।
ਇਹ ਜਿਹੜੀ ਇੱਧਰ ਤਜਿੰਦਰ ਕੇ ਘਰ ਹੈ, ਇਹਦੀ ਮਾਤਾ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਇਹਨਾਂ ਵੱਲੋਂ ਮਾਂ ਦੀ ਮਾਰਕੁੱਟ ਕੀਤੀ ਜਾਂਦੀ ਸੀ।
ਬਿਲਕੁਲ ਨਹੀਂ, ਕਿਉਂਕਿ ਅਸੀਂ ਤੇ ਬਿਲਕੁਲ ਆ ਗੇਟ ਨਾਲ ਵਾ, ਕੋਈ ਨਹੀਂ ਅਸੀਂ ਵੇਖਿਆ। ਜਦੋਂ ਅਸੀਂ ਵੇਖਿਆ ਨਹੀਂ ਤਾਂ ਅਸੀਂ ਝੂਠਾ ਕਿਵੇਂ ਕਹਿ ਸਕਦੇ ਹਾਂ?
ਕਿੰਨੇ ਸਾਲ ਮਾਤਾ ਇਹਨਾਂ ਕੋਲ ਰਹਿੰਦੇ ਰਹੇ?
ਇਹਨਾਂ ਕੋਲੇ ਤੇ ਬੜੇ ਚਿਰ ਦੇ ਹੀ ਰਹਿੰਦੇ ਆ, ਜਿਉਂ ਅੰਕਲ ਪੂਰੇ ਹੋਏ ਆ ਉਦੋਂ ਦੇ ਇੱਥੇ ਰਹਿੰਦੇ ਆ, ਕੋਈ ਕਦੀ ਗੱਲ ਨਹੀਂ ਸੁਣੀ।
ਹੁਣ ਮਾਤਾ ਐਲੀਗੇਸ਼ਨ ਕਿਉਂ ਲਗਾ ਰਹੀ ਹੈ ਇਹਦੇ ਉੱਤੇ?
ਹੁਣ ਪਤਾ ਨਹੀਂ, ਉਹ ਤੇ ਹੁਣ ਇਹਨਾਂ ਨੂੰ ਘਰ ਦਾ ਮਸਲਾ ਵਾ, ਅਸੀਂ ਕੀ ਕਹਿ ਸਕਦੇ ਹਾਂ।
ਉਹਨਾਂ ਦੇ ਘਰ ਦਾ ਮਸਲਾ ਹੋਏਗਾ ਕੋਈ। ਹਾਂ, ਜੋ ਵਿਆਹੇ ਆਏ ਅਸੀਂ ਤੇ ਇਹੀ ਵੇਖਿਆ, ਬਹੁਤ ਖੁਸ਼ ਰਹਿੰਦਾ ਸੀ।
ਸਾਨੂੰ ਨਹੀਂ ਪਤਾ। ਹਾਂ,
ਭਾਜੀ ਕੋਲ ਆ ਕੇ ਲੋਕੀ ਫੈਸਲੇ ਕਰਦੇ ਹੁੰਦੇ ਸੀ, ਲੜਾਈਆਂ ਝਗੜੇ ਹੁੰਦੇ ਤੇ ਇੱਥੇ ਆ ਕੇ ਫੈਸਲੇ ਹੁੰਦੇ ਹੁੰਦੇ
ਵਧੀਆ ਤੁਰਦੇ ਫਿਰਦੇ ਸੀ, ਜਾਂਦੇ ਆਉਂਦੇ।
ਤੇ ਇਹ ਜਿਹੜਾ ਤਜਿੰਦਰ ਕੋਲ ਮਾਤਾ ਕਿੰਨਾ ਚਿਰ ਰਹੀ ਹੈ ਇਹ?
ਸੀ।
ਇਹ ਅੰਕਲ ਤੋਂ ਬਾਅਦ ਵਾਹਵਾ 6-7 ਸਾਲ ਰਹੇ, 7 ਸਾਲ। ਹੁਣ ਹੀ 2 ਸਾਲ ਹੋ ਗਏ ਗਿਆ ਨੂੰ। ਸਾਨੂੰ ਤੇ ਜਿੱਦਣ ਗਏ ਵੀ ਉਦਣ ਵੀ ਕੋਈ ਗੱਲਬਾਤ ਨਹੀਂ, ਕੋਈ ਬੜੇ ਸੋਹਣੇ ਵਧੀਆ ਹੀ ਗਏ ਹੋਣਗੇ, ਵੀ ਕੋਈ ਸਾਨੂੰ ਪਤਾ ਹੀ ਨਹੀਂ ਲੱਗਾ ਆਂਢ ਗੁਆਂਢ।
ਅੱਛਾ, ਤੇ ਹੁਣ ਜਿਹੜੇ ਤੇ ਤਜਿੰਦਰ ਤੇ ਪਰਚੇ ਦਰਜ ਕਰਵਾਏ ਗਏ ਆ?
ਉਹ ਤੇ ਹੁਣ ਪਤਾ ਨਹੀਂ, ਹੁਣ ਇਹਨਾਂ ਨੂੰ ਉਹਨਾਂ ਨੂੰ ਪਤਾ ਹੋਊ ਜਿਹੜੇ ਉੱਥੇ ਬੈਠੇ, ਚਾਹੇ ਉਹਨਾਂ ਦੇ ਉਹ ਪੁੱਤ ਨੂੰ ਪਤਾ ਹੋਊਗਾ। ਅਸੀਂ ਤੇ ਐਵੇਂ ਸਾਨੂੰ ਤੇ ਇਸ ਚੀਜ਼ ਬਾਰੇ ਪਤਾ ਨਹੀਂ।
ਕੀ ਨਾਮ ਹੈ ਜੀ ਤੁਹਾਡਾ?
ਰਣਵੀਰ ਕੌਰ।
ਇਹ ਕੀ ਪੂਰਾ ਮਾਮਲਾ ਹੈ ਤਜਿੰਦਰ ਕੇ ਇਹ ਜਿਹੜੇ ਮਾਤਾ ਵੱਲੋਂ ਇਲਜ਼ਾਮ ਲਗਾਏ ਗਏ ਨੇ ਉਹਨਾਂ ਤੇ?
ਉਹ ਤੇ ਉਹਨਾਂ ਦੇ ਬੇਟੇ ਦਾ ਹੀ ਕਸੂਰ ਆ ਬਸ, ਉਹਨਾਂ ਇਹਨਾਂ ਤੇ ਨਾਨਕਿਆਂ ਦਾ, ਹੋਰ ਤੇ ਇਹਨਾਂ ਦਾ ਕੋਈ ਕਸੂਰ ਨਹੀਂ।
ਨਾਨਕਿਆਂ ਦਾ ਜ਼ਿਆਦਾ, ਮਾਮੇ ਦਾ ਕਸੂਰ, ਸਦਾ ਹੀ ਮਾਮੇ ਨੇ, ਉਹਨਾਂ ਨੇ ਏਦਾਂ ਕਰ ਛੱਡਿਆ ਸ਼ੁਰੂ ਤੋਂ ਏਦਾਂ ਕਰ
ਜ਼ਿਆਦਾ ਮਾਮੇ ਦਾ ਕਸੂਰ ਆ। ਘਰ ਤੇ ਇਹਨਾਂ ਦੇ ਹੀ ਜਦੋਂ ਬਣਾ ਛੱਡਿਆ ਵੀ ਅਸੀਂ ਦੇਨੇ, ਅਸੀਂ ਦੇਨੇ, ਉਹ ਇੱਕ ਪੇਕੇ ਕੌਣ ਦਿੰਦਾ ਖਾਣ ਨੂੰ?
ਤੁਹਾਡੇ ਨਾਲ ਇੰਨਾ ਚਿਰ ਮਾਤਾ ਜੀ ਰਹਿੰਦੇ ਰਹੇ, ਕੋਈ ਇਹੋ ਜਿਹੀ ਗੱਲ
ਹਾਂਜੀ ਹਾਂਜੀ, ਰਹਿੰਦੇ ਰਹੇ। ਸਾਡੇ ਤੇ ਘਰ ਦੀ ਗੱਲ ਆ, ਵੇਖੋ ਸਾਡੇ ਤੇ ਕੰਧ ਦੇ ਨਾਲ ਕੰਧ ਆ, ਜਰਾ ਕੁ ਆਵਾਜ਼ ਮਾਰਦੀ ਅਸੀਂ ਤੇ ਰਾਤ ਭੱਜ ਕੇ ਉਹਨੇ ਇਹਦੇ ਕੋਲ।
ਕੋਈ ਉਹਦੇ ਲੱਗਦਾ ਵੀ ਇਹੋ ਜਿਹੀ ਤਜਿੰਦਰ ਵੱਲੋਂ ਕੋਈ ਕੁੱਟਮਾਰ ਕੀਤੀ ਗਈ ਜਿਹਦੀ ਮਾਤਾ ਵੱਲੋਂ?
ਨਾ ਨਾ, ਕੋਈ ਨੀ ਕਿਤੇ ਮਾਰੀ, ਅਸੀਂ ਤਾਂ ਸੁਣਦੇ ਜਦੋਂ ਗੱਲ ਉਸੇ ਵੇਲੇ ਭੱਜੇ ਆਈਦਾ ਇਹਨਾਂ ਦਾ ਫੈਸਲਾ ਕਰਾਉਣ ਦੇ।
ਹੂੰ।
ਮਾਤਾ
ਕੁੱਟ ਮਾਰ ਨਹੀਂ ਹੋਈ, ਉਹ ਆ ਜੇ ਆ ਤੇ ਝੂਠੀ ਉਹਨਾਂ ਰਿਪੋਰਟ ਦਿੱਤੀ ਐਰਕੀ ਐਂਡ ਤੇ ਆਣ ਕੇ।
ਹੂੰ।
ਐਰਕੀ ਕੋਈ ਗੱਲ ਨਹੀਂ ਹੋਈ, ਸਾਨੂੰ ਪਤਾ ਹੀ ਨਹੀਂ ਲੱਗਾ।
ਕੀ ਇਹ ਲੱਗਦਾ ਕਿ ਸਿਰਫ ਜਾਇਦਾਦ ਲੈਣ ਕਰਕੇ ਹੀ ਮਾਂ ਨੂੰ ਜਿਹੜਾ ਭੜਕਾਇਆ ਜਾ ਰਿਹਾ ਵਾ ਮਾਮੇ ਵੱਲੋਂ ਤੇ ਭਰਾ ਵੱਲੋਂ?
ਜਾਇਦਾਦ ਲੈਣ ਕੇ ਹੀ, ਹਾਂਜੀ ਹਾਂਜੀ।
ਜਾਇਦਾਦ ਬਦਲੇ ਉਹ ਸ਼ੁਰੂ ਤੋਂ ਏਦਾਂ ਕਰਦੇ ਰਹੇ, ਭਰਾ ਸ਼ੁਰੂ ਤੋਂ ਕਰਦਾ ਰਿਹਾ।
ਉਹ ਭਰਾ ਤੇ ਜਾਣ ਕੇ ਮੂਰਖੀ ਆ, ਇਹ ਤਾਂ ਸਿਆਣਾ, ਉਹ ਮੂਰਖ ਆ, ਨਿਆਣਿਆਂ ਵਰਗਾ ਆ, ਭੁੜਕ ਪੈਂਦਾ ਵਾ।
ਕਈ ਵਾਰ ਤਾਂ ਅਸੀਂ ਛਡਾਉਣ ਆਏ ਇਹਨਾਂ ਨੂੰ ਵੀ ਚੱਲ ਲੜ ਪੈਂਦਾ ਸੀ ਬਾਹਰੋਂ ਆਣ ਕੇ, ਇਹ ਕਮਾਈ ਕਰਦਾ ਸੀ ਤੇ ਉਹ ਬਾਹਰੋਂ ਆਣ ਕੇ ਐਵੇਂ ਲੜਦਾ ਸੀ ਵਿਹਲਾ ਹੀ।
ਠੀਕ।
ਹਾਂਜੀ, ਬਲਵਿੰਦਰ ਸਿੰਘ ਜੀ।
ਸਰਦਾਰ ਜੀ, ਕੀ ਨਾਂ ਜੀ ਤੁਹਾਡਾ? ਕਿੱਥੋਂ ਦੇ ਰਹਿਣ ਵਾਲੇ ਜੀ?
ਇਸ ਸਿਮਰਾਪੁਰ ਦਾ ਨਾਲ ਹੀ ਸਾਡਾ ਘਰ ਹੈ ਜੀ।
ਅੱਛਾ ਜੀ, ਤੇ ਆ ਜਿਹੜੇ ਇਹਨਾਂ ਦੇ ਬ੍ਰਦਰ ਨੇ ਇਹਨਾਂ ਦੇ ਉੱਤੇ ਐਲੀਗੇਸ਼ਨ ਲਾਏ ਔਰ ਪਰਚੇ ਕਰਾਏ, ਇਹਨਾਂ ਦੀ ਮਾਤਾ ਵੱਲੋਂ ਵੀ ਐਲੀਗੇਸ਼ਨ ਲਾਏ, ਕੀ ਇਹੋ ਜਿਹਾ ਕਦੀ ਕੋਈ ਵੇਖਿਆ ਤੇ?
ਇਹ ਬਿਲਕੁਲ ਹੀ ਧੱਕੇਸ਼ਾਹੀ ਤੇ ਤਜਿੰਦਰ ਦੇ ਨਾਲ ਨਜਾਇਜ਼ ਹੋ ਰਿਹਾ ਜੀ। ਸ਼ੁਰੂ ਤੋਂ ਹੀ ਚਾਚੀ ਸਾਡੀ ਇੱਥੇ ਰਹਿੰਦੀ ਰਹੀ ਆ, ਸਿਰਫ ਆਹ 1.5-2 ਸਾਲ ਹੋਇਆ ਜਿਹੜੀ ਹੁਣ ਉਹ ਘਰੋਂ ਗਈ ਆ, ਉਹ ਵੀ ਇਹਨਾਂ ਦਾ ਮਾਮਾ ਲੈ ਕੇ ਗਿਆ ਉਹਨੂੰ।
ਜਿਸ ਤਰ੍ਹਾਂ ਉਹ ਕਹਿ ਰਹੀ ਸੀ ਕਿ ਮੈਨੂੰ ਇੱਥੇ ਸਾਂਭਿਆ ਨਹੀਂ ਜਾਂਦਾ, ਮੈਨੂੰ ਘਰੋਂ ਕੱਢਤਾ, ਕਦੀ ਵੇਖਿਆ ਇਹੋ ਜਿਹਾ ਕੋਈ?
ਬਿਲਕੁਲ ਨਹੀਂ, ਬਿਲਕੁਲ ਨਹੀਂ ਸਰ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੋਈ ਤੱਕ, ਹੋਈ ਨਹੀਂ ਅਜੇ ਤੱਕ ਇਹੋ ਜਿਹੀ ਗੱਲ ਵੀ ਤਜਿੰਦਰ ਨੇ ਮਾਤਾ ਆਪਣੀ ਉੱਚੀ ਬੋਲਿਆ ਹੋਵੇ।
ਤੇ ਮਾਤਾ ਜਿਹੜੀ ਉਹਦੇ ਬੇਟੇ ਨੇ, ਜਿਹਨੇ ਤੇਜਿੰਦਰ ਜੀ ਨੇ ਦੱਸਿਆ ਵੀ ਦਰਖਾਸਤਾਂ ਦਿੱਤੀਆਂ, ਕਿਤੇ ਉਹਦੇ ਡਰਦਾ ਕਰਕੇ ਤੇ ਨਹੀਂ ਉਹਦੇ ਹੱਕ ਦੇ ਵਿੱਚ ਬੋਲੀ ਜਾ?
ਹੋ ਸਕਦਾ ਇਹ ਗੱਲ ਹੋਈ, ਪਹਿਲਾਂ ਉਹ ਤੇ ਦੂਜੇ ਦੇ ਆਪਣੇ ਲਾਡੀ ਦੇ ਖਿਲਾਫ ਬੋਲਦੀ ਸੀ, ਉਹਦੇ ਖਿਲਾਫ ਹੀ ਲਾਡੀ ਉੱਤੇ ਦਿਖਾ ਦਿੰਦਾ ਸੀ। ਮੁੜ ਕੇ ਇਹ ਤਜਿੰਦਰ ਦੇ ਤੇ ਸ਼ੁਰੂ ਤੋਂ ਉਹਦੇ ਮਾਤਾ ਦੇ ਨਾਲ ਹੀ ਰਿਹਾ ਵਾ। ਹੁਣ ਆ 2 ਕੁ ਸਾਲਾਂ ਦੇ ਵਿੱਚ ਵਿੱਚ ਪਤਾ ਨਹੀਂ ਕੀ ਉਹਨੇ ਸੰਘਾਇਆ ਵਾ ਤੇ ਮਾਤਾ ਉਹ ਗੋਣੀ ਤਜਿੰਦਰ ਲਾਡੀ ਦੇ ਗਾਈ ਜਾਂਦੀ ਆ।
ਇਹਦੇ ਛੋਟੇ ਭਰਾ ਨੇ ਕੋਈ ਪਲਾਟ ਵੀ ਵੇਚਿਆ?
ਹੋ ਸਕਦਾ ਵਿੱਚ ਉਂਝ ਉਹਦੇ ਨਾਲ ਘਰੇ ਦੀ ਜੱਦੀ ਜਾਇਦਾਦ ਆ ਇੱਥੇ ਸ਼ਿਮਲਾਪੁਰੇ ਦੇ ਵਿੱਚ।
ਇਹ ਕੀ ਨਾਮ ਜੀ ਤੁਹਾਡਾ?
ਰਿਸ਼ਪਾਲ ਸਿੰਘ।
ਤੇਜਿੰਦਰ ਦੀ ਮਾਤਾ ਵੱਲੋਂ ਜਿਹੜੇ ਇਹਨਾਂ ਤੇ ਇਲਜ਼ਾਮ ਲਗਾਏ ਗਏ ਨੇ, ਉਹ ਕਿੰਨੇ ਕੁ ਸੱਚ ਨੇ?
ਬਿਲਕੁਲ ਹੀ ਝੂਠ ਹੈ ਜੀ, ਇਹ ਤੇ ਕੋਈ ਮਸਲੇ ਦਾ ਪਤਾ ਹੀ ਨਹੀਂ। ਬਿਲਕੁਲ ਗਲਤ ਜੋ ਕੁਝ ਇੰਨਾ ਹੋਣ ਡਿਆ, ਧੱਕਾ ਹੀ ਹੋਣ ਡਿਆ ਵਿਚਾਰੇ ਨਾਲ। ਹਾਂ, ਸੱਚ ਤੇ ਇਹ ਵੀ ਚਲੋ ਇਹਨਾਂ ਡੈਡੀ ਮੇਰਾ ਯਾਰ ਹੁੰਦਾ ਸੀ, ਮੋਟਾ ਬੜਾ ਚੱਕਦੇ ਇਕੱਠੇ ਪੈਂਦੇ ਆ ਤੇ ਇਕੱਠੇ ਹੀ ਖਾਂਦੇ ਪੀਂਦੇ ਰਹਿੰਦੇ ਹੋਰ।
ਸੱਚ ਕੀ ਹੈ?
ਪਤਾ ਨਹੀਂ ਬਾਅਦ ਚ ਕੀ ਉਹਦੀ ਡੈਥ ਹੋ ਗਈ ਵਿਚਾਰੇ ਦੀ। ਮੈਂ ਗੁਰਦੁਆਰੇ ਬੈਠਾ ਜਦੋਂ ਉਹਦੀ ਡੈਥ ਹੋਈ ਆ, ਟੈਲੀਫੋਨ ਮੈਨੂੰ ਆਇਆ ਉਹਦੀ ਮਾਂ ਤੋਂ ਪਹਿਲਾਂ 2-4 ਮਿੰਟ ਪਹਿਲਾਂ ਹੀ ਆਇਆ ਮੈਨੂੰ, ਤੇ ਮੈਂ ਸਾਰੀ ਜਗ੍ਹਾ 'ਤੇ ਆ ਗਿਆ ਬੰਗੇ ਲਾਗੇ, ਮੈਂ ਆ ਰਿਹਾ ਵਾਂ, ਛਬੀਲਾਂ ਦਾ ਦੇਣੀ ਉਦਣ। ਉਦੋਂ ਡੈਥ ਹੋ ਗਈ ਤੇ ਮੁੜ ਕੇ ਚਲੋ ਜੀ ਇਹਨੇ ਘਰ ਦਾ ਹੀ ਕੋਈ ਚੱਕਰ ਚੁੱਕਰ ਪਿਆ ਵਾ। ਮੈਂ ਤੈਨੂੰ ਸਮਝਾਉਂਦਾ ਰਹਿੰਦਾ ਵੀ ਕੀ ਚੱਕਰ ਹੈ ਉਹਨਾਂ ਦਾ, ਕੋਈ ਧੱਕਾ ਹੀ ਹੋਇਆ।
ਜਿਹੜੀ ਇਹਨਾਂ ਦੀ 12-13 ਕਿੱਲੇ ਪੈਲੀ, ਉਹਦੀ ਵਾਹੀ ਜੋਤੀ ਕੌਣ ਕਰਦਾ?
ਇਹ ਪਹਿਲਾਂ ਦੋਵੇਂ ਮੁੰਡੇ ਬਾਹਰ ਸੀਗੇ, ਉਹ ਆਪ ਕਰਦਾ ਸੀ ਤੇ ਉਹ ਮੁੜ ਕੇ ਮੁੰਡਾ ਬਾਹਰੋਂ ਆ ਕੇ ਇਹ ਹੁਣ ਇਹੋ ਕਰਦਾ, ਤੇਜਿੰਦਰ ਹੀ ਕਰਦਾ
ਹਾਂਜੀ, ਇਹ ਸਾਰੀ ਪੈਲੀ ਵਾਹੁੰਦਾ ਬੀਜਦਾ ਇਹੀ ਤੇਜਿੰਦਰ ਹੀ ਹੈ।
ਸਾਰੀ ਬਾਤ, ਕੋਈ ਗੱਲ ਹੀ ਨਹੀਂ ਕੋਈ ਇਹੋ ਜਿਹੀ। ਤੇ
ਤੇ ਫਿਰ ਉਹ ਕਹਿੰਦਾ ਮੈਂ ਕਣਕ ਬੀਜੀ ਆ ਤੇ ਵੱਢਣ ਡਿਆ ਵਾ, ਤੇ ਆ ਕੇ ਉਹਨੇ ਜਿਹੜਾ ਪਰਚਾ ਕਰਾਇਆ ਉਹ ਨਜਾਇਜ਼ ਹੋਇਆ।
ਉਹ ਹੁਣ ਇਹ ਕੋਈ ਬਿਲਕੁਲ ਨਜਾਇਜ਼ ਹੀ ਹੈ ਕਿ ਉਹ ਤਾਂ ਬਾਹਰ ਰਹਿੰਦਾ ਵਾ, ਭਾਈ ਤੇ ਇਹ ਪਾਉਂਦਾ ਸਾਰੀ ਇੱਥੋਂ ਦੀ, ਤੇ ਉਹ ਆ ਕੇ ਵੀ ਉਹ ਕੀ ਚੱਕਰ ਹੈ, ਉਹ ਰੱਬ ਹੀ ਜਾਣਦਾ ਕਿ ਉਹ ਤੇ ਹੁਣ ਪਿਓ ਦੀ ਵਿਰਾਸਤ ਤੇ ਸਾਂਝੀ ਹੋਣੀ ਜੇ, ਉਹ ਇਹਦੇ ਨਾਲ ਇਹਦੀ ਚੜੂਗੀ, ਉਹਦੇ ਨਾਲ ਉਹਦੇ ਨਾਲ ਚੜ੍ਹ ਜੇ, ਉਹ ਤੇ ਕੋਈ ਗੱਲ ਚੱਕਰ ਨਹੀਂ ਹੈਗਾ।
ਇਹ ਪੈਲੀ ਇਹਨਾਂ ਦੀ ਸਾਂਝੀ ਸੀ ਸਾਰੀ?
ਪਰ ਹਾਲ ਦੀ
ਪਹਿਲਾਂ ਕੋਈ ਪਰੇ ਪੰਚਾਇਤਾਂ ਦੇ ਵਿੱਚ ਵੀ ਫੈਸਲੇ ਹੁੰਦੇ ਰਹੇ।
ਇੱਕ ਦੋ ਵਾਰਾਂ ਬੈਠੇ ਆ, ਕੋਈ ਗੱਲ ਨਹੀਂ ਇਹਦੀ ਖਾਸ ਹੋਈ ਨਹੀਂ, ਬਹਿਣ ਵਾਲੀ ਕੋਈ ਗੱਲ ਹੋਈ ਨਹੀਂ ਪੰਚਾਇਤ ਵਾਲੀ। ਤੇ ਉਹ ਆਪਣੀ ਮਾਂ ਨੂੰ ਬਾਹਰ ਲੈ ਗਿਆ ਇੰਗਲੈਂਡ, ਇਹ ਇੱਥੇ ਹੀ ਤੇ ਕੀ ਪੱਟੀ ਪੜ੍ਹਾਈ ਉੱਥੇ ਗਈ ਹੈ ਕਿ ਨਹੀਂ ਪੜ੍ਹਾਈ, ਰੱਬ ਹੀ ਜਾਣੇ।
ਜਿਹੜੇ ਉਹ ਐਲੀਗੇਸ਼ਨ ਲਾਉਂਦੇ, ਕੁੱਟਣ ਮਾਰਨ ਦੇ ਐਲੀਗੇਸ਼ਨ ਲਾਉਂਦੇ ਕੋਈ?
ਬਹੁਤ ਮਾਤਾ ਵੀ ਉਹਦੀ, ਮਾਤਾ ਉਹਦੀ। ਬਿਲਕੁਲ ਬਿਲਕੁਲ ਝੂਠ ਝੂਠ, ਕੋਈ ਗੱਲ ਨਹੀਂ ਹੈ।
ਕੀ ਨਾਮ ਹੈ ਜੀ?
ਮੇਰਾ ਨਾਮ ਰਜਿੰਦਰ, ਵੈਸੇ ਰਾਜ ਕਹਿੰਦੇ ਮੈਨੂੰ ਸਾਰੇ ਜਣੇ।
ਇਹ ਜਿਹੜਾ ਤੇਜਿੰਦਰ ਦੇ ਮਾਤਾ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਮਾਰਦਾ ਕੁੱਟਦਾ ਸੀ, ਉਹਨਾਂ ਦਾ ਖਿਆਲ ਨਹੀਂ ਰੱਖਿਆ ਜਾਂਦਾ, ਕਿੰਨੀ ਕੁ ਸੱਚਾਈ ਹੈ?
ਇਹ ਤੇ ਵੀਰ ਜੀ ਖਿਆਲ ਤੇ ਰੱਖਦਾ ਹੀ ਆ, ਉਹ ਤੁਹਾਨੂੰ ਪਤਾ ਹੀ ਆ, ਹਰ ਕੋਈ ਬੱਚਾ ਆਪਣੇ ਮਾਂ ਪਿਓ ਦਾ ਤੇ ਖਿਆਲ ਰੱਖਦਾ ਹੀ ਰੱਖਦਾ ਹੈ। ਹਾਂਜੀ, ਇਹਦੇ 'ਚ ਤੇ ਕੋਈ ਨਹੀਂ ਉਹ ਕਿ ਮਾਰਨ ਕੁੱਟਣ ਵਾਲੀ ਤੇ ਕੋਈ ਗੱਲ ਹੀ ਨਹੀਂ ਹੈਗੀ।
ਤੁਸੀਂ ਕੀ ਲੱਗਦੇ ਇਹਨਾਂ ਦੇ?
ਮੈਂ ਧੀ ਬਣੀ ਹੈ ਚਾਚੀ ਉਹਨਾਂ ਦੀ, ਭੈਣ ਹੀ ਹੈ ਇਹਨਾਂ ਦੀ, ਤੇਜਿੰਦਰ ਉਹਨਾਂ ਦੀ, ਤੇਜਿੰਦਰ ਲਾਡੀ ਦੋਨਾਂ ਦੀ।
ਅੱਛਾ, ਤੇ ਇਸ ਪੂਰੇ ਮਾਮਲੇ ਦੇ ਵਿੱਚ ਜਿਹੜਾ ਤੇਜਿੰਦਰ ਹੈ, ਤੇਜਿੰਦਰ ਤੇ ਪਰਚੇ ਹੋਏ ਨੇ, ਇਹ ਜਾਇਜ਼ ਹੋਏ ਨੇ ਜਾਂ ਨਜਾਇਜ਼ ਹੋਏ ਨੇ?
ਹਾਂਜੀ। ਨਹੀਂ, ਇਹ ਤੇ ਵੀਰੇ ਨਜਾਇਜ਼ ਹੀ ਹੈ ਜਿਹੜਾ ਪਰਚਾ ਹੁਣ ਹੋਇਆ ਇਹਦੇ ਤੇ ਕੀ ਮਤਲਬ ਜਿਸ ਤਰ੍ਹਾਂ ਹੁਣ ਇਹਨਾਂ ਦੀ ਲੜਾਈ ਹੋਈ ਹੈ ਪੈਲੀਆਂ ਦੇ ਵਿੱਚ, ਜੇ ਕਣਕ ਇਹਨੇ ਬੀਜੀ, ਸਾਰਾ ਕੁਝ ਕੀਤਾ ਹੈ, ਤੇ ਉਹ ਕਹਿ ਰਿਹਾ ਕਿ ਮੈਂ ਜਦੋਂ ਪਹਿਲਾਂ ਸੱਦਦਾ ਰਿਹਾ ਤੇ ਉਦੋਂ ਆਏ ਨਹੀਂ ਆ। ਹਾਂਜੀ।
ਤੇ ਉਹ ਕਣਕ ਜਿਹੜੀ ਆ ਉਹ ਵੱਢਣ ਦਾ, ਚੋਰੀ ਕਰਨ ਦਾ ਇਲਜ਼ਾਮ ਜਿਹੜਾ ਤੇਜਿੰਦਰ ਤੇ ਲੱਗਾ ਹੈ।
ਹਾਂਜੀ, ਨਹੀਂ ਕਣਕ ਤੇ ਅਜੇ ਵੀਰੇ ਵੱਢੀ ਨਹੀਂ ਉਹਨੇ, ਤੇ ਵੱਢੀ ਤੇ ਹੁਣ ਬਾਅਦ ਚ ਵੱਢੀ ਗਈ ਕਣਕ ਤੇ ਸਾਰੀ।
ਉਹ ਵੱਢ ਕੇ ਲੈ ਗਏ ਉਹਨਾਂ ਖੜੀ ਮਾਮੇ ਨੇ।
ਆਹੋ, ਉਹਨਾਂ ਹੀ ਖੜੀ।
ਕੀ ਨਾਮ ਹੈ ਤੁਹਾਡਾ?
ਸੋਹਣ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਜੀ?
ਦੀਨਪੁਰ ਦੇ।
ਆਹ ਜਿਹੜਾ ਪਿੱਛੇ ਇੱਕ ਤੇਜਿੰਦਰ ਸਿੰਘ ਦੇ ਉੱਤੇ ਪੈਲੀ ਦੇ ਵਿੱਚੋਂ ਕਣਕ ਵੱਢਣ ਦਾ ਪਰਚਾ ਦਰਜ ਕੀਤਾ ਗਿਆ ਹੈ, ਇਹ ਕੀ ਹੈ ਪੂਰਾ ਮਾਮਲਾ, ਪਤਾ ਹੈ ਤੁਹਾਨੂੰ?
ਮਾਮਲਾ ਤੇ ਇਹ ਹੈਗਾ ਵੀ ਕਣਕ ਜਿਹੜੀ ਸੀ ਉਹ ਤੇਜਿੰਦਰ ਨੇ ਬੀਜੀ, ਵਾਹੀ ਉਹੀ ਕਰਦਾ ਹੈ, ਤੇ ਵੱਢੀ ਉਹਦੇ ਦੂਜੇ ਭਰਾ ਨੇ ਜਿਹੜਾ ਬਾਹਰੋਂ ਆਇਆ ਇੰਗਲੈਂਡ ਚੋਂ।
ਤੇ ਫਿਰ ਚੋਰੀ ਦਾ ਜਿਹੜਾ ਪਰਚਾ ਤੇਜਿੰਦਰ ਤੇ ਕਰ ਦਿੱਤਾ ਗਿਆ ਕਿ ਕਣਕ ਵੱਢ ਕੇ ਲੈ ਗਿਆ।
ਵੇਖੋ ਜੀ, ਤੇਜਿੰਦਰ ਨੇ ਤਾਂ ਨਹੀਂ ਵੱਢੀ, ਇਹ ਤੇ ਸਾਰਿਆਂ ਨੂੰ ਪਤਾ। ਵੱਢੀ ਉਹ ਮੁੰਡਾ ਜਿਹੜਾ ਭਰਾ ਦਾ ਇੰਗਲੈਂਡ ਚੋਂ ਆਇਆ, ਉਹਨੇ ਵੱਢੀ ਹੈ।
ਹਾਂਜੀ, ਕੀ ਨਾਮ ਭਾਈ ਤੁਹਾਡਾ?
ਮੇਰਾ ਨਾਮ ਦਿਲਬਾਗ ਸਿੰਘ।
ਕਿੱਥੋਂ ਦੇ ਰਹਿਣ ਵਾਲੇ?
ਅਲਾਦੀਨਪੁਰ ਦੇ।
ਇਹ ਆ ਜਿਹੜਾ ਪੈਲੀ ਤੁਹਾਡੇ ਮਗਰ ਹੈ, ਇਹਦਾ ਕਣਕ ਵੱਢਣ ਦਾ ਪਰਚਾ ਤੇਜਿੰਦਰ ਮੱਲ੍ਹੀ ਤੇ ਚੋਰੀ ਦਾ ਕੀਤਾ ਗਿਆ ਹੈ, ਇਹ ਕੀ ਪੂਰਾ ਮਾਮਲਾ ਤੁਹਾਨੂੰ ਪਤਾ ਹੈ?
ਇਹ 9 ਸਾਲ ਤੋਂ ਤੇਜਿੰਦਰ ਪੈਲੀ ਬਾਹਰ ਆ ਤੇ ਉਹ ਇਹਦਾ ਭਰਾ ਜਿਹੜਾ ਉਹ ਬਾਹਰ ਰਹਿੰਦਾ ਹੈ, NRI।
ਅੱਛਾ ਜੀ।
ਤੇ ਇਹ ਕਰਕੇ ਕਣਕ ਇਹਨੇ ਬੀਜੀ ਆ ਤੇ ਉਹ ਪੁਲਿਸ ਦੀ ਹਮਾਇਤ ਲੈ ਕੇ ਵੱਢ ਗਿਆ, ਵੱਢ ਕੇ ਲੈ ਗਿਆ ਵਾ, ਇਹ ਤੇ ਪਰਚਾ ਕਰਾਤਾ। ਧੱਕਾ ਹੋਇਆ ਬਹੁਤ ਜ਼ਿਆਦਾ ਇਹਨੂੰ।
ਤੇ ਇਹ ਪੈਲੀ ਨਾਮ ਕਿਹਦੇ ਤੇ ਹੈ ਇਹ?
ਇਹ ਪੈਲੀ ਇਹਦਾ ਤੇ ਮਾਤਾ ਦੇ ਨਾਮ ਤੇ ਆ।
ਤੇ ਇਹ ਫੇਰ ਮਤਲਬ ਕਿ ਤੇਜਿੰਦਰ ਜਿਹੜਾ ਆ ਇਹ ਕਿਸ ਤਰੀਕੇ ਦੇ ਨਾਲ ਇੱਥੇ ਬੀਜ ਰਿਹਾ, ਵੱਢ ਰਿਹਾ ਪਿਆ?
ਇਹ ਤੇਜਿੰਦਰ ਹੀ ਕਣਕ ਬੀਜਦਾ ਰਿਹਾ ਪਹਿਲੇ ਤੋਂ 13 ਕਿੱਲੇ ਦੀ ਪੈਲੀ। ਜਦੋਂ ਦੇ ਸਾਡੇ ਆਏ ਆ, ਜਦੋਂ ਦਾ ਡੈਡੀ ਡੈਥ ਹੋ ਗਈ, ਬਸ ਇਹ ਵਾਰਸ ਪੈਲੀ ਦਾ ਤੇਜਿੰਦਰ ਆ।
ਹੁਣ ਜਿਹੜੀ ਇਹ ਕਣਕ ਬੀਜੀ ਸੀ
ਇਹ ਤੇਜਿੰਦਰ ਸਿੰਘ ਨੇ ਬੀਜੀ।
ਤੇ ਵੱਢਣ ਮੌਕੇ ਜਿਹੜਾ ਤੇ ਪਰਚਾ ਫਿਰ ਹੋ ਗਿਆ ਵਾ ਵੱਢਣ ਦਾ।
ਪਰਚਾ ਗਲਤ ਹੋ ਗਿਆ ਨਾ, ਕਣਕ ਉਹਨੇ ਇਹਨੇ ਬੀਜੀ, ਉਹਨੇ ਵੱਢ ਲਈ, ਨਾਲੇ ਪਰਚਾ ਕਰਾਤਾ ਵਿਚਾਰੇ ਤੇ। ਇਹਦਾ ਨੁਕਸਾਨ ਬਹੁਤ ਕਰਤਾ।
ਮੱਲ੍ਹੀ ਸਾਹਿਬ, ਅੱਜ ਇਸ ਸਬੰਧ ਦੇ ਵਿੱਚ ਸਾਰੇ ਹੀ ਆਪਣੇ ਆਂਢ ਗੁਆਂਢ ਤੇ ਆ ਮੋਤਬਰ ਬੰਦੇ ਤੁਹਾਡੇ ਘਰੇ ਪਹੁੰਚੇ ਆ, ਕਿਸ ਗੱਲ ਕਰਕੇ ਸਾਰੇ ਜਣੇ ਅੱਜ ਇਕੱਠੇ ਹੋਏ ਜੇ?
ਦੇਖੋ ਜੀ ਪੱਤਰਕਾਰ ਸਾਹਿਬ, ਪਹਿਲੀ ਗੱਲ ਤੁਹਾਡਾ ਬਹੁਤ ਧੰਨਵਾਦ, ਤੁਸੀਂ ਸੱਚ ਨੂੰ ਸਾਹਮਣੇ ਲਿਆਉਣ ਲਈ ਅੱਜ ਤੁਸੀਂ ਚਾਰਾਜੋਈ ਕੀਤੀ, ਮੇਰੇ ਘਰ ਪਹੁੰਚੇ ਜੇ। ਵੇਖੋ ਜੀ, ਬੇਨਤੀ ਇਦਾਂ ਵੀ ਮੇਰੀ ਮਾਤਾ ਨੇ ਮੇਰੇ ਤੇ ਬਹੁਤ ਗਲਤ ਐਲੀਗੇਸ਼ਨ ਲਾਏ ਆ ਵੀ ਮੈਨੂੰ ਮੇਰੇ ਮੁੰਡੇ ਨੇ ਦਵਾਈ ਨਹੀਂ ਦਵਾਈ, ਘਰੋਂ ਕੱਢਤਾ, ਆਹ ਕਰਤਾ। ਇਹ ਸਾਰਾ ਆਂਢ ਗੁਆਂਢ ਭਾਈਚਾਰਾ ਵਾ। ਜੇ ਕਹਿੰਦਾ ਕੋਈ ਵੀ ਮੈਨੂੰ ਘਰੋਂ ਕੱਢਿਆ ਤੇ ਮੈਂ ਜੀ ਦੇਣਦਾਰ ਆ। 7 ਸਾਲ ਮੇਰਾ ਭਰਾ ਮਾਂ ਦੇ ਕੇਸ ਪਾਉਂਦਾ ਰਿਹਾ, ਕਦੀ ਕਿਤੇ ਕਦੀ ਕਿਤੇ ਅਦਾਲਤਾਂ ਦੇ ਵਿੱਚ। ਮੈਂ ਮਾਤਾ ਨੂੰ ਤੱਕ ਧੱਕੇ ਖਾਂਦਾ ਰਿਹਾ। ਉਦੋਂ ਮਾਤਾ ਨੂੰ ਕੀ, ਉਦੋਂ ਮੈਂ ਚੰਗਾ ਮਾੜਾ ਚੰਗਾ ਹਾਂ, ਉਹ ਮਾੜਾ ਹੈਗਾ। ਅੱਜ ਮਾਤਾ ਨੂੰ 420 ਦਾ ਕੇਸ ਬਣਦਾ ਹੈਗਾ ਜੀ। ਮੇਰੇ ਭਰਾ ਨੇ ਖੁਦ ਆਪ ਜਾਲੀ ਵਸੀਅਤ ਬਣਾ ਕੇ ਮਾਤਾ ਨਾਲ ਪਹਿਲਾਂ ਜ਼ਮੀਨ ਕਰਾਈ, ਮੁੜ ਕੇ ਬਲੈਕਮੇਲ ਕਰਨ ਲੱਗ ਪਿਆ ਜੀ ਮੈਨੂੰ ਮਹਿੰਗੀ ਜ਼ਮੀਨ ਦਿਓ।
ਨਹੀਂ, ਉਹ ਕਿਸ ਤਰ੍ਹਾਂ ਵਸੀਅਤ ਕਿੱਦਾਂ ਬਣਵਾਈ ਜੀ?
ਵਸੀਅਤ ਇਹਨੇ ਆਪਣੇ ਆਪ ਵਸੀਅਤ ਜਾਲੀ ਬਣਾਈ, ਆਪਣੀ ਜਗ੍ਹਾ ਤੇ ਬੰਦਾ ਗਲਤ ਖਿਲਾਰ ਕੇ ਉਹ ਵਸੀਅਤ ਬਣਾਈ, ਜਿਹਦੇ ਵਿੱਚ ਮੇਰਾ ਮਾਮਾ, ਮੇਰਾ ਤਾਇਆ ਤੇ ਸਾਰੇ ਫਸ ਗਏ। ਇਹਨਾਂ ਨੇ ਆਪਣਾ ਖਹਿੜਾ ਛਡਾਉਣ ਦਾ ਕਰਕੇ ਉਹਦੇ ਨਾਲ ਰਾਜੀਨਾਮਾ ਕਰਕੇ ਮਹਿੰਗੀ ਜ਼ਮੀਨ ਉਹਨੂੰ ਦੇ ਦਿੱਤੀ ਤੇ ਮੈਨੂੰ ਬੇਦਖਲ ਵਾਲਾ ਹਿਸਾਬ ਤਾਂ ਕਰਤਾ। ਅੱਜ ਮੈਨੂੰ ਕਹਿੰਦੇ ਨੇ 7 ਕਿੱਲੇ ਜ਼ਮੀਨ ਦਿੱਤੀ, ਇਹਨੂੰ ਮੌਨ 7 ਕਿੱਲੇ ਦਿੱਤੀ ਉਹਨੂੰ। ਉਹ ਵੇਖੋ ਜੀ ਖੂਹ ਜ਼ਮੀਨ ਵਾ, ਦੂਰੇ ਝੋਨਾ ਲਾਉਣਾ ਪੈਂਦਾ ਮੈਨੂੰ, ਮੈਂ ਤਾਂ ਨਹੀਂ ਜਰ ਲਿਆ। ਪਰ ਮੈਨੂੰ ਇਹ ਤਾਂ ਦੱਸ ਵੀ ਮੇਰੇ ਨਾਂ ਕੀ ਆ।
ਜਿਹੜੀਆਂ ਦਰਖਾਸਤਾਂ ਦਿੰਦੇ ਰਹੇ ਮਾਤਾ ਦੇ, ਉਹ ਇੱਛਾ ਤੋਂ ਡਰਦੀ ਨੇ ਮਾਤਾ ਨੇ ਤੇ ਨਹੀਂ ਵਸੀਅਤ ਕਰਦੀ ਉਹਨਾਂ ਦੇ ਉੱਤੇ ਨਾ?
ਹਾਂਜੀ, ਮੇਰੇ ਹਿਸਾਬ ਨਾਲ ਉਹ ਵਸੀਅਤ ਵੀ ਕਰਦੀ ਆ। ਜਿਹੜੇ ਬੰਦੇ ਵਿੱਚ ਇਨਵੋਲਵ ਸੀਗੇ, ਮਾਮਾ ਤੇ ਤਾਇਆ ਦਲਜੀਤ ਸਿੰਘ, ਉਹਨਾਂ ਬੰਦਿਆਂ ਨੇ ਵਿੱਚ ਫੋਟੋ ਖਿਚਾ ਗਵਾਹੀ ਪਾ ਕੇ ਉਹਨਾਂ ਦੇ ਬੰਦਿਆਂ ਨੇ ਉਹਦਾ ਰਜਿਸਟਰ ਦੀ ਮਲਕੀਅਤ ਕਰਾਈ ਆ।
ਇਸ ਸਬੰਧ ਦੇ ਵਿੱਚ ਤੁਸੀਂ ਕੋਈ ਦਰਖਾਸਤ ਦਿੱਤੀ ਆ ਵੀ?
ਜੀ, ਮੈਂ ਦਰਖਾਸਤ ਜਦੋਂ ਨਾ ਇੰਤਕਾਲ ਰਜਿਸਟਰੀ ਹੋਈ ਹੈ ਜੀ, ਮੈਂ ਮਾਨਯੋਗ ਤਹਿਸੀਲਦਾਰ ਸਾਹਿਬ ਦੇ ਪੇਸ਼ ਹੋ ਕੇ ਇੰਤਕਾਲ ਰੋਕਿਆ ਜੀ। 2022 ਚ ਜਿੱਦਣ 21 ਦੇ ਵਿੱਚ ਇਹਨੇ ਦਾਅਵਾ ਪਾਇਆ ਜੀ, ਜਦੋਂ ਦਾਅਵਾ ਪਿਆ ਵਾ, ਦਾਅਵੇ ਕੁਝ ਦਿਨਾਂ ਬਾਅਦ ਹੀ ਮਾਤਾ ਤੇ ਇਹਨੇ ਦਾਅਵਾ ਵਾਪਸ ਲੈ ਕੇ ਇਹ ਸਾਰਾ ਰਾਜੀਨਾਮਾ ਕਰਕੇ ਉਹਦੇ ਨਾਲ ਰਜਿਸਟਰੀ ਕਰਵਾ ਦਿੱਤੀ। ਮੈਂ ਮਾਨਯੋਗ ਤਹਿਸੀਲਦਾਰ ਸਾਹਿਬ ਅਗਾੜੀ ਪੇਸ਼ ਹੋ ਕੇ ਆਪਣਾ ਉਹਨਾਂ ਨੇ ਪੱਖ ਰੱਖਿਆ ਤੇ ਇੰਤਕਾਲ ਨੂੰ ਰੋਕ ਲਗਵਾਈ ਆ। 2 ਸਾਲ ਇੰਤਕਾਲ ਨੂੰ ਰੋਕ ਲੱਗੀ ਰਹੀ ਹੈ ਜੀ। ਜਦੋਂ ਮੈਂ ਕਣਕ ਦੀ ਬਿਜਾਈ ਕੀਤੀ ਆ, ਕਣਕ ਦੀ ਬਿਜਾਈ ਕਰਨ ਤੋਂ ਬਾਅਦ ਫਰਵਰੀ ਮਹੀਨੇ ਦੇ ਵਿੱਚ ਇਹਨੇ ਇੰਤਕਾਲ ਕਰਵਾਇਆ ਵਾ ਤੇ ਯਾਨੀ ਕਿ ਫਰਵਰੀ ਮਹੀਨੇ ਵਿੱਚ ਮੇਰੇ ਤੇ ਪਰਚਾ ਦਰਜ ਹੋਇਆ ਵਾ।
ਪਰਚਾ ਕਾਹਦਾ ਦਰਜ ਹੋਇਆ ਤੁਹਾਡੇ ਤੇ?
ਪਰਚਾ ਇਹਨਾਂ ਦਰਜ ਕੀਤਾ ਜੀ ਮੇਰੇ ਤੇ ਵੀ ਮੈਂ ਨਜਾਇਜ਼ ਕਬਜ਼ਾ ਕੀਤਾ ਵਾ, ਜਦ ਕਿ ਮੈਂ ਸ਼ੁਰੂ ਤੋਂ ਹੀ 13 13 ਕਿੱਲੇ ਜ਼ਮੀਨ ਮੈਂ ਵਾਹੁੰਦਾ ਆ ਰਿਹਾ।
ਕਿੰਨੇ ਚਿਰ ਤੋਂ ਵਾਹੁੰਦੇ ਆ ਰਹੇ?
ਜੋ ਦੇ ਮੇਰੇ ਬਾਪ ਦੀ ਡੈਥ ਹੋਈ ਆ ਜੀ, ਪਹਿਲਾਂ ਮੈਂ ਇਟਲੀ ਪੀਆਰ ਸਾਂ।
ਤੁਹਾਡੇ ਫਾਦਰ ਸਾਹਿਬ ਦੀ ਕਦੋਂ ਡੈਥ ਹੋਈ ਸੀ?
20 ਮਈ 2015 ਨੂੰ।
ਮਤਲਬ ਇਹਦਾ 9 ਸਾਲ ਦੇ ਕਰੀਬ ਉਹਨਾਂ।
9 ਸਾਲ ਕੱਲ੍ਹ ਹੋ ਗਏ ਆ ਜੀ।
ਅੱਛਾ, ਤੇ ਉਸ ਤੋਂ ਬਾਅਦ ਮਾਤਾ ਤੁਹਾਡੀ ਜਿਹੜੀ ਹੈ ਉਹ ਤੁਹਾਡੇ ਕੋਲ ਰਹਿੰਦੀ ਸੀ ਕਿ ਛੋਟੇ ਭਰਾ ਦੇ?
ਮੇਰੇ ਕੋਲ ਇਹਦੀ ਮਾਤਾ ਜੀ।
ਕਿੰਨਾ ਚਿਰ ਮਾਤਾ ਤੁਹਾਡੇ ਕੋਲ ਰਹੀ?
ਜੋ ਫਾਦਰ ਡੈਥ ਹੋਈ ਉਸ ਤੋਂ ਬਾਅਦ 2 ਸਾਲ ਗੈਰ ਹੋ ਕੇ 7 ਸਾਲ ਹਿਸਾਬ ਨਾਲ ਮੇਰੇ ਕੋਲ ਰਹੀ ਹੈ ਜੀ।
ਤੇ ਉਹ ਜਦੋਂ ਕੇਸ ਚੱਲਦਾ ਸੀ ਮਾਤਾ ਦੇ ਉੱਤੇ, ਇਹਨੇ ਦਰਖਾਸਤਾਂ ਦਿੱਤੀਆਂ, ਉਹ ਤੁਸੀਂ ਉਹਦੀ ਪੈਰਵਾਈ ਕਰ?
ਸਾਰਾ ਕੁਝ ਮੈਂ ਪੈਰਵਾਈ ਕਰਦਾ ਰਿਹਾ ਜੀ। ਮੈਂ ਆਪਣਾ ਚਾਰਾ ਜੋਈ ਕਰਕੇ, ਜਿੱਦਾਂ ਮਰਜ਼ੀ ਕਰਕੇ ਉਸ ਦਰਖਾਸਤਾਂ ਤੋਂ ਆਪਣਾ ਬਚਾਅ ਕਰਦੇ ਰਹੇ ਸੀ।
ਤੇ ਜੇ ਹਾਲਾਂਕਿ ਉਹ ਸਭ ਕੁਝ ਕੀਤਾ ਵੀ ਇਸੇ ਨੇ।
ਤੇ
ਤੇ ਮੈਂ ਉਸ ਜੇ ਤੇ ਮੈਂ ਉਹ ਕੰਮ ਗਲਤ ਕੀਤਾ ਹੋਵੇ, ਮੈਂ ਆਪਣਾ ਕੋਈ ਜ਼ਮੀਨ ਨਾ ਕਰਾਉਂਦਾ, ਆਪਣਾ ਨਾਮ ਮੈਂ ਆਪਣਾ ਮਰਲਾ ਜ਼ਮੀਨ ਨਹੀਂ ਕਰਾਈ। ਜਿੱਦਣ ਮਾਤਾ ਨਾਲ ਲੈ ਗਿਆ, 4 ਕਿੱਲੇ ਜ਼ਮੀਨ ਮਾਤਾ ਨਾਂ ਕਰਵਾ ਗਿਆ ਏ।
ਤੁਹਾਡੇ ਫਾਦਰ ਸਾਹਿਬ ਦੇ ਨਾਂ ਤੇ ਜਿਹੜੀ ਆ ਜੱਦੀ ਜਾਇਦਾਦ ਕਿੰਨੀ ਸੀ, ਕਿੰਨੀ ਜ਼ਮੀਨ ਸੀ?
ਸਾਡੀ ਸਾਰੀ ਜਾਇਦਾਦ ਜੀ, ਇਹ ਜੱਦੀ ਜਾਇਦਾਦ ਪਿੰਡੋਂ ਵੇਚ ਕੇ ਤੇ ਬਾਹਰ ਖਰੀਦੀ ਹੋਈ ਹੈ ਜੀ।
ਕਿੰਨੀ ਸੀ ਜੀ?
ਸਾਢੇ 13 ਕਿੱਲੇ ਜਾਇਦਾਦ ਆ, 2.5 ਕਿੱਲੇ ਸਿੱਧੀ ਰਜਿਸਟਰੀ ਮਾਤਾ ਬਾਪੂ ਮੇਰੇ ਨੇ ਮਾਤਾ ਨਾਲ ਕਰਵਾਈ ਆ, 10.5 ਕਿੱਲੇ ਮਾਤਾ ਬਾਪੂ ਦੀ ਤਬਦੀਲ ਵਸੀਅਤ ਹੋਈ ਆ।
ਮਤਲਬ ਟੋਟਲ ਜਿਹੜੀ ਆ 13 ਕਿੱਲੇ ਜ਼ਮੀਨ ਸੀ, 2.5 ਕਿੱਲੇ ਸਾਹਿਬ ਨੇ ਮਾਤਾ ਦੇ ਨਾਂ ਕਰਾਤੀ, 10.5 ਕਿੱਲੇ ਜਿਹੜੀ ਆ ਉਹ ਮਤਲਬ ਤੁਹਾਡੇ ਫਾਦਰ ਸਾਹਿਬ ਦੇ ਨਾਂ ਸੀ ਇਕੱਲੇ।
13। ਤੇ ਬਾਕੀ ਪਲੱਸ ਬਰਾਦਪੁਰ ਦੇ ਵਿੱਚ ਪਲਾਟ ਸੀਗੇ ਕੋਈ, ਇੱਕ ਪਲਾਟ ਦੀ ਰਜਿਸਟਰੀ ਵੀ ਇਹਨੇ ਕੀਤੀ ਹੈ, ਜਿਹਦੀ ਇਹਦੇ ਵਿੱਚ ਉਹਦੀ ਫੋਟੋ ਲੱਗੀ ਆ, ਗਵਾਹੀ ਪਈ ਆ, ਉਹ ਵੀ ਇਹਦੇ ਪਲਾਟ ਵਿੱਚ ਆ ਜੀ।
ਉਹ ਇਹਦੇ ਨਾਂ ਸੀਗਾ?
ਉਹ ਮਾਤਾ ਫਾਦਰ ਤੋਂ ਸਭ ਤੋਂ ਮਾਤਾ ਦੇ ਨਾਲ ਆਇਆ, ਮਾਤਾ ਦੇ ਨਾਲ ਗੜੀ ਇਹਨੇ ਵੇਚਿਆ ਉਹ।
ਉਹ ਮਤਲਬ ਮਾਤਾ ਇਕੱਲੀ, ਇਹ ਦੋਵੇਂ ਪਿਓ ਪੁੱਤ?
ਦੋਵੇਂ ਮਾਂ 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 ਪੁੱਤ ਖੁਰਦ ਪੁੱਤ ਕਰਕੇ ਜੀ ਉਹਨੂੰ।
ਮਾਂ। ਤੇ ਜਿਹੜੀ ਉਹ 10.5 ਕਿੱਲੇ ਪੈਲੀ ਜਿਹੜੀ ਤੁਹਾਡੇ ਫਾਦਰ ਸਾਹਿਬ ਦੇ ਨਾਂ ਸੀ, ਉਹ ਤੁਹਾਡੇ ਤਿੰਨਾਂ ਦੇ ਨਾਂ ਹੋਣੀ ਸੀ ਕਿ ਮਤਲਬ ਵੰਡਵੀਂ ਤਿੰਨ ਹਿੱਸੇ ਹੋਣੇ, ਉਹ ਤੁਹਾਡੇ ਨਾਂ ਚੜੀ ਹੈ ਕਿ ਨਹੀਂ ਚੜੀ?
ਨਹੀਂ ਚੜੀ ਜੀ, ਉਹ ਤੇ ਜਾਲੀ ਰਸੀਦ ਬਣਾਈ ਇਹਨੇ ਆਪੇ ਜੀ, ਕਿਉਂਕਿ ਇਹਨੇ ਇੰਗਲੈਂਡ ਚ ਕਨੈਕਟ ਮੈਰਿਜ ਕਰਵਾਈ ਸੀ। ਇਹਨੇ ਆਪਣੇ ਆਪ ਕਨੈਕਟ ਮੈਰਿਜ ਤੇ ਮੈਨੂੰ ਨਹੀਂ ਪਤਾ ਲੱਗਾ ਇਹਨੇ ਕੀ ਕੀਤਾ, ਕਿਉਂਕਿ ਮੈਂਟਲੀ ਮੈਨੂੰ ਕਿਸੇ ਗੱਲ ਦਾ ਪਤਾ ਹੀ ਨਹੀਂਗਾ। ਤੇ ਮੈਨੂੰ ਤਾਂ ਕਹਿੰਦੇ ਬਾਈਪਾਸ ਜਗ੍ਹਾ ਆਈ, ਆਪਾਂ ਜਾਣਾ ਵਾ ਤੇ ਆਪਾਂ ਉਹ ਚੱਕਰ ਤੇ ਜਾਣਾ ਵਾ। ਉਹ ਚੱਕਰ ਦੇ ਵਿੱਚ ਇਹਨੇ ਜਾ ਕੇ ਤੇ ਆਹ ਕੰਮ ਕਰਾਤਾ।
ਤੇ ਇਹਦੇ ਪੈਲੀ ਦੇ ਉੱਤੇ ਕੋਈ ਲਿਮਟ ਵੀ ਬਣੀ ਸੀ?
ਹਾਂਜੀ, 9,25,000 ਦੀ ਇਹਨੇ ਚੋਰੀ ਲਿਮਟ ਬਣਾਈ ਆ, ਮਾਤਾ ਨੂੰ ਅਨਪੜ੍ਹ ਸ਼ੋਅ ਕਰਕੇ, ਜਿਹਦੀ ਦਰਖਾਸਤ ਮਾਤਾ ਨੇ ਦਿੱਤੀ ਵੀ ਹੋਈ ਆ। ਮਾਤਾ ਨੇ ਦਰਖਾਸਤ ਵੀ ਦਿੱਤੀ ਹੋਈ ਵੀ ਮੇਰੇ ਤੋਂ ਚੋਰੀ ਇਹਨੇ ਲਿਮਟ ਬਣਾਈ ਆ।
ਮਾਤਾ ਤੁਹਾਡੀ ਸਾਈਨ ਕਰਦੀ ਕਿ ਅੰਗੂਠਾ ਲਾਉਂਦੀ?
ਸਾਈਨ ਕਰਦੀ ਆ ਜੀ।
ਤੇ ਲਿਮਟ ਤੇ ਕੀ ਲੱਗਾ?
ਲਿਮਟ ਤੇ ਅੰਗੂਠਾ ਲੱਗਾ ਜੀ।
ਤੇ ਉਹਦੀ ਜਾਂਚ ਕਰਾਉਣ ਵਾਸਤੇ ਕੋਈ ਦਰਖਾਸਤ ਦਿੱਤੀ ਤੁਸੀਂ?
ਸਰ, ਹੋਰ ਤਾਂ ਸਭ ਕੁਝ ਦਊਂਗਾ ਜੀ ਮੈਂ ਸਾਰੇ ਉਲਝੇ ਉਲਝਾਇਆ ਹੀ ਨਾ ਮੈਨੂੰ ਪਿਆ, ਸਮਝ ਨਹੀਂ ਲੱਗੀ ਮੈਂ ਕਰਾਂਗੀ।
ਤੇ ਪਿਛਲੇ ਦਿਨੀ ਤੁਹਾਡੇ ਤੇ ਪਰਚਾ ਦਰਜ ਹੋਇਆ ਸੀ, ਉਹ ਕਾਹਦਾ ਪਰਚਾ ਦਰਜ ਹੋਇਆ?
ਸਰ ਵੇਖੋ, ਤੁਸੀਂ ਸਾਰੇ ਵੀਡੀਓ ਤੇ ਕਵਰ ਕੀਤਾ, ਕਣਕ ਖੇਤ 'ਚ ਖੜੀ ਆ ਤੇ ਕਣਕ ਵੱਢਣ ਤੋਂ ਪਹਿਲਾਂ ਹੀ ਮੇਰੇ ਤੇ ਪਰਚਾ ਦਰਜ ਹੋ ਗਿਆ ਜੀ।
ਕਿਹੜੇ ਮਹੀਨੇ 'ਚ ਪਰਚਾ ਦਰਜ ਹੋਇਆ ਸੀ?
ਪਰਚਾ ਆਇਆ ਜੀ ਮੇਰੇ ਤੇ 4 ਤਰੀਕ ਨੂੰ, 4 ਆ, 4 ਕਿਹੜੀ ਆ, 4 ਮਈ ਨੂੰ, ਤੇ 8 ਮਈ ਨੂੰ ਉੱਥੇ ਜਾ ਕਣਕ ਵਢਾ ਲਈ ਪੁਲਿਸ ਖਲੋ ਜਾਂ ਕੋਲ ਖਲੋ ਗਏ। ਮੇਰੇ ਕੋਲ ਕਣਕ ਨੂੰ ਪਾਣੀ ਲਾਉਂਦਿਆਂ ਦੀਆਂ, ਖਾਦ ਪਾਉਂਦੇ ਦੀਆਂ, ਸਭ ਕੁਝ ਕਰਦੇ ਦੀਆਂ ਵੀਡੀਓ ਮੇਰੇ ਕੋਲ ਆ ਜੀ।
ਤੇ ਇੱਕ ਦੂਸਰੇ ਮਹੀਨੇ 'ਚ ਜਿਹੜਾ ਪਰਚਾ ਹੈ, ਉਹ ਕਾਹਦਾ ਹੋਇਆ ਸੀ?
ਉਹ ਦੂਸਰੇ ਵੀ ਜਿਹੜੇ ਪਰਚਾ ਜੀ ਕਣਕ ਬੀਜੀ ਦਾ ਹੋਇਆ ਜੀ, ਮੈਂ ਕਹਿੰਦੇ ਕਣਕ ਬੀਜਤੀ ਆ ਜੀ।
ਤੇ ਫਰਵਰੀ ਦੇ ਵਿੱਚ ਕਣਕ ਕੌਣ ਬੀਜਦਾ?
ਉਹੀ ਤੇ ਗੱਲ ਮੈਂ ਪੁੱਛਿਆ, ਫਰਵਰੀ ਕਣਕ ਕੌਣ ਬੀਜਦਾ ਜੀ? ਕਣਕ ਤੇ ਮੈਂ ਦਸੰਬਰ ਦੀ ਬੀਜੀ ਆ ਜੀ।
ਠੀਕ ਹੈ, ਤੇ ਹੋਰ ਹੁਣ ਤੁਸੀਂ ਕੀ ਚਾਹੁੰਦੇ ਕੀ ਜੇ ਕੀ?
ਮੈਂ ਚਾਹੁੰਦਾ ਜੀ ਜੋ ਮੇਰੇ ਤੇ ਇਹਨਾਂ ਨਜਾਇਜ਼ ਕਾਰਵਾਈਆਂ ਕੀਤੀਆਂ, ਇਹਦੀ ਤਫਤੀਸ਼ ਹੋਵੇ ਤੇ ਮੈਨੂੰ ਮੇਰਾ ਬਣਦਾ ਹੱਕ ਦਵਾਇਆ ਜਾਵੇ, ਤੇ ਜਿਹੜਾ ਜਿਹੜਾ ਗੱਲ ਗਲਤ ਉਹ ਤੇ ਕਾਰਵਾਈ ਕੀਤੀ ਜਾਵੇ।